ਮੇਰੇ ਫਾਦਰ ਸਾਹਿਬ ਬਾਈ ਕਹਿੰਦੇ ਹੁੰਦੇ ਆ ਕਿ ਤੀਜੀ ਪੀੜ੍ਹੀ ਘਰ ਬਣਾਉਂਦੀ ਆ, ਹਰ ਪੀੜ੍ਹੀ ਤੋਂ ਘਰ ਨਹੀਂ ਬਣਦਾ। ਤੁਸੀਂ ਵੀ ਪਿੰਡਾਂ 'ਚ ਪਲੇ ਹੋ, ਪਿੰਡਾਂ 'ਚ ਉੱਠ ਕੇ ਗਏ ਹੋ। ਘਰ ਢਹਿ ਜੇ ਤੇ ਬੰਦੇ ਨੂੰ ਇਉਂ ਲੱਗਦਾ ਕਿ ਜ਼ਿੰਦਗੀ ਮੁੱਕ ਗਈ ਆ।
ਸਹੀ ਗੱਲ ਆ ਯਾਰ, ਬਿਲਕੁਲ ਬਾਈ। ਘਰ ਸਾਰੀ ਉਮਰ ਆਪਣੇ ਮਾਂ ਪਿਓ ਬਾਈ ਘਰ ਬਣਾਉਣ ਨੂੰ ਜੋੜਦੇ ਰਹੇ ਹਨਾ, ਇਹਨਾਂ ਦੀ ਵੀ ਸਾਰੀ ਉਮਰ ਆਈ।
ਹੂੰ
ਉਹ ਵਿਚਾਰਾ ਜਿਹੜਾ ਇਹਨਾਂ ਦਾ ਪਿਓ ਸੀ, ਉਹਦਾ ਘਰ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ ਹੋਣਾ, ਚਾਹੇ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਆ ਗਿਆ ਸੀ ਇੱਥੇ ਹਨਾ। ਉਹਨੂੰ ਐ ਸੀ ਵੀ ਜਵਾਕਾਂ ਨੂੰ ਮੈਂ ਭੇਜ ਦੇਵਾਂ, ਮੈਂ ਘਰੇ ਹੀ ਰਹੂੰਗਾ ਆਪਣੇ। ਉਹਨੂੰ ਐ ਹੋਣਾ ਵੀ ਕੋਈ ਆ ਨਾ ਜਾਵੇ, ਕੋਈ ਲੁੱਟ ਨਾ ਲਵੇ, ਕੁਛ ਨਾ ਕਰ ਲਵੇ ਵੀ ਚੀਜ਼ਾਂ, ਕਿਉਂ ਉਹਦਾ ਪਿਆਰ ਸੀ ਉਹ ਜਗ੍ਹਾ ਨਾਲ ਹਨਾ। ਸਾਰੀ ਉਮਰ ਉਹਨੇ ਇਕੱਠਾ ਕਰ ਕਰਕੇ ਕਮਾਈ ਵਿਚਾਰੇ ਨੇ ਆਪਣਾ ਘਰ ਬਣਾਇਆ, ਦੋ ਛੱਤਾਂ ਛੱਤੀਆਂ। ਪਰ ਜਦੋਂ ਉਹੀ ਰੁੜ ਗਏ ਪਰਿਵਾਰਾਂ ਦੇ ਖੜੇ ਖੜੇ ਹਨਾ, ਪਿੱਛੇ ਤਾਂ ਬਾਈ ਕੀ ਰਹਿ ਗਿਆ।
ਤੁਸੀਂ ਹੁਣੇ ਬੜੀ Emotional ਗੱਲ ਕੀਤੀ ਬਾਈ, ਤੁਸੀਂ ਕਿਹਾ ਮੈਨੂੰ ਮੇਰੀ ਹੱਡ ਬੀਤੀ ਲੱਗਦੀ, ਮੈਨੂੰ ਇਉਂ ਲੱਗਦਾ ਮੈਨੂੰ ਆਪਾ ਦਿਸਦਾ।
ਬਿਲਕੁਲ ਬਾਈ, ਬਿਲਕੁਲ ਬਾਈ, ਇਹੋ ਜਿਹੇ ਟਾਈਮਾਂ ਚੋਂ ਲੰਘੇ ਆ, ਇਹੋ ਜਿਹੇ ਪਰਿਵਾਰਾਂ ਚੋਂ ਆ ਹਨਾ। ਸਾਂ ਉਹ ਜਵਾਕ 'ਚ ਮੈਨੂੰ ਮੇਰਾ ਹੀ ਮੂੰਹ ਦਿਖੀ ਜਾਂਦਾ ਸੀ ਵੀਰੇ, ਕਿਉਂਕਿ ਮੈਨੂੰ ਪਤਾ ਜਦੋਂ ਸਾਲਾ ਹਨੇਰਾ ਪੈ ਜਾਂਦਾ ਨਾ, ਜਦੋਂ ਇਕੱਲਾ ਬੰਦਾ ਮੰਜੇ ਤੇ ਪਿਆ ਫਿਰ ਕੀ ਸੋਚਦਾ ਉਹ ਉਹਨੂੰ ਹੀ ਪਤਾ, ਜਦੋਂ ਮਾਂ ਪਿਓ ਸਿਰ ਤੇ ਨਹੀਂ ਰਹਿੰਦਾ। ਇਹ ਚਾਰ ਭੈਣ ਭਰਾਵਾਂ ਦੀ ਜਿਹੜੀ ਸਟੋਰੀ ਆ ਨਾ, ਇਹਨਾਂ ਨੂੰ ਹੀ ਪਤਾ ਵੀਰੇ ਵੀ ਇਹਨਾਂ ਨੇ ਕਿਵੇਂ ਵਿਚਾਰਿਆਂ ਨੇ ਕੱਟਣੀ ਆ, ਹਾਲੇ ਟਾਈਮ ਵੀ ਕਿੰਨਾ ਪਿਆ, ਉਹਦੀ ਭੈਣ ਨੂੰ ਕਿਹੜੇ ਫਰਜ਼ ਅਦਾ ਕਰਨੇ ਪੈਣੇ ਆ, ਭਰਾਵਾਂ ਨੂੰ ਕਿਹੜੇ ਫਰਜ਼ ਅਦਾ ਕਰਨੇ ਪੈਣੇ ਆ, ਉਹ ਉਹਨਾਂ ਨੂੰ ਹੀ ਪਤਾ। ਮੈਨੂੰ ਲੱਗਦਾ ਇਹੀ ਟਾਈਮ ਹੁੰਦਾ ਜਦੋਂ ਜਵਾਕ ਨੂੰ ਨਾ ਮੂਹਰੇ ਆ ਕੇ ਰਿਸਪੌਂਸਿਬਿਲਟੀ ਲੈਣੀ ਪੈਂਦੀ ਹੈ ਤੇ ਉਮਰ ਤੋਂ ਵੱਡਾ ਜਿਹੜਾ ਹੋ ਜਾਂਦਾ ਜਵਾਕ ਇਹ ਟਾਈਮ 'ਚ। ਸੋ ਇਹਨਾਂ ਤੇ ਵਿਚਾਰਿਆਂ ਤੇ ਉਹ ਟਾਈਮ ਆਇਆ, ਪਰ ਪਰਮਾਤਮਾ ਇਹਨਾਂ ਤੇ ਬਾਈ ਮਿਹਰ ਭਰਿਆ ਹੱਥ ਰੱਖੇ ਤੇ ਇਹਨਾਂ ਨੂੰ ਤੱਤੀ ਵਾ ਨਾ ਲੱਗੇ, ਮੈਂ ਤਾਂ ਇਹੀ ਦੁਆ ਕਰੂੰਗਾ।